ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾ, ਉਮੀਦ ਕਰਨ ਸਾਰੇ ਠੀਕ ਠਾਕ ਹੋ। ਆਜੋ ਤੁਹਾਨੂੰ ਦਿਖਾਈਏ ਸੱਜਣੋ, ਪਿੰਡਾਂ ਵਿਚੋਂ ਪਿੰਡ ਸੁਣੀਂਦਾ ਛਾਹੜ ਪਿੰਡ ਆ। ਦੇਖੋ ਬਈ, ਬਹੁਤ ਸੋਹਣੀ ਇਮਾਰਤ ਆ। ਬਾਬਾ ਹਰੀ ਸਿੰਘ ਨਲੂਏ ਦੀ ਤਸਵੀਰ ਲੱਗੀ ਹੈ ਲਾਈਟ ਤੇ, ਚੈੱਕ ਕਰ ਸਕਦੇ ਹੋ। ਤੇ ਬਹੁਤ ਹੀ ਸੋਹਣਾ ਮਾਹੌਲ ਹੈ। ਤੁਹਾਨੂੰ ਦੱਸਦੇ ਕੀ ਹੈ ਇਹ। ਇਹ ਹੈਗੀ ਆ ਭਾਈ ਲਾਇਬ੍ਰੇਰੀ ਸ਼ਾਇਦ। ਛਾਹੜ ਪਿੰਡ, ਪੀਤੂ ਸਰਪੰਚ। ਦੇਖੋ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ, ਬੜਾ ਸੋਹਣਾ ਸੋਹਣਾ ਕੰਮ ਕਰਿਆ ਹੈਗਾ। ਤੁਹਾਨੂੰ ਅੱਗੇ ਦਿਖਾਉਣੇ, ਆਜੋ। ਬੜਾ ਸੋਹਣਾ ਗੇਟ ਲੱਗਿਆ ਇਹ ਬਣਾਇਆ ਹੈਗਾ, ਦੇਖ ਹੀ ਲਿੱਤਾ ਤੁਸੀਂ ਇੱਧਰ। ਤੇ ਇੱਧਰ ਆ ਜਾਓ, ਹਾਂ, ਅੰਮ੍ਰਿਤਸਰ ਦੀ ਫੋਟੋ ਲਾਈਟਾਂ ਦੇ ਉੱਪਰ, ਦੋਨੇ ਸਾਹਿਬਜ਼ਾਦਿਆਂ ਦੀਆਂ ਫੋਟੋਆਂ, ਆਪਣੇ ਵੱਡੇ ਸਾਹਿਬਜ਼ਾਦੇ ਇੱਧਰੋਂ, ਛੋਟੇ ਸਾਹਿਬਜ਼ਾਦਾ ਜੀ। ਤੇ ਦੇਖੋ ਉੱਥੇ ਦੇਖੋ ਫੋਟੋਆਂ ਫੇਰ ਲੱਗੀਆਂ ਨੇ, ਆਪਣੇ ਨਕਸ਼ਾ ਹੈਗਾ ਪੰਜਾਬ ਦਾ ਤੇ ਫੋਟੋਆਂ ਲੱਗੀਆਂ ਨੇ ਪੁਰਾਣੇ ਆਪਣੇ ਯੋਧਿਆਂ ਦੀਆਂ। ਤੇ ਇੱਧਰੋਂ ਦੇਖੋ ਆਪਣੇ ਰਾਮ ਦਾਸ ਭਗਤ ਜੀ, ਵਾਲਮੀਕੀ ਜੀ, ਤੇ ਇੱਧਰੋਂ ਭਗਤ ਸਿੰਘ। ਤੇ ਵਿਰਾਸਤ ਤੇ ਸੱਭਿਆਚਾਰਕ ਰੰਗਾਂ ਦਾ ਸੁਮੇਲ, ਮਾਂ ਬੋਲੀ, ਬਹੁਤ ਸੋਹਣਾ। ਤੇ ਇੱਧਰ ਲੈਟਰਿੰਗ ਬਾਥਰੂਮ ਬਣੇ ਹੋਏ ਨੇ ਆਪਣੇ, ਵਾਸ਼ਰੂਮ ਕਹਿ ਸਕਦੇ ਆਪਾਂ ਨਾ। ਤੇ ਘੜੇ ਦੇਖੋ ਕਿੰਨੀਆਂ ਵਧੀਆ ਪਿਕਚਰਾਂ ਸਾਰੀਆਂ। ਦੇਖੋ ਬੱਚੇ ਖੇਡਦੇ ਆ, ਕਿੰਨਾ ਵਧੀਆ ਮਾਹੌਲ ਹੈ ਯਾਰ। ਇਸ ਤਰ੍ਹਾਂ ਬਣਾਇਆ ਕਰੋ ਯਾਰ ਪਿੰਡਾਂ 'ਚ ਹਰ ਥਾਂ। ਆਹ ਥੱਲੇ ਲਾਈਟਾਂ ਲੱਗੀਆਂ ਹੋਈਆਂ ਛੋਟੀਆਂ, ਰਾਤ ਨੂੰ ਚੱਲਦੀਆਂ ਨੇ ਇਹ। ਦੇਖੋ ਕਿੰਨਾ ਵਧੀਆ ਮਾਹੌਲ ਹੈ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ। ਢੋਲ, ਪੰਜਾਬੀ ਕਲਚਰ ਆਪਣਾ, ਰਾਜਗੁਰੂ। ਬਹੁਤ ਸੋਹਣੀਆਂ ਲਾਈਟਾਂ ਲੱਗੀਆਂ ਨੇ ਬਈ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ। ਹੋਰ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਕਰਿਆ ਕਰੋ ਕਿ ਬੱਚੇ ਆਪਣੇ ਜਾਗਰੂਕ ਹੋਣ, ਕਿਉਂਕਿ ਅੰਗਰੇਜ਼ੀ ਸਕੂਲਾਂ 'ਚ ਪੜ੍ਹਨ ਕਰਕੇ ਨਾ ਥੋੜ੍ਹੀ ਬਹੁਤੀ ਦਿੱਕਤ ਆਉਂਦੀ ਹੈ ਬੱਚਿਆਂ ਨੂੰ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਭਾਈ ਤੇ ਫੋਲੋ ਕਰੋ ਯਾਰ। ਹਾਂ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਧੰਨ ਨੇ, ਜਿਨ੍ਹਾਂ ਸਾਰਾ ਪਰਿਵਾਰ ਵਾਰ ਦਾ ਧੰਨ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ। ਕਹਿੰਦਾ ਸੋ ਤੋਂ ਵੱਡਾ ਕੌਣ ਵਡੇਰਾ। ਜਿਸ ਟਾਈਮ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਦਸੇ ਗੁਰੂਆਂ ਦੀਆਂ ਫੋਟੋਆਂ ਨੇ ਭਾਈ ਇੱਥੇ ਆਪਣੇ। ਸ੍ਰੀ ਗੁਰੂ ਹਰ ਰਾਏ ਜੀ, ਸ੍ਰੀ ਗੁਰੂ ਹਰਗੋਬਿੰਦ ਸਿੰਘ, ਧੰਨ ਨੇ, ਧੰਨ ਤੇਰੀ ਸਿੱਖੀ। ਸ੍ਰੀ ਗੁਰੂ ਅਰਜਨ ਦੇਵ ਜੀ। ਤੇ ਇਹ ਪਹਿਲਾਂ ਪੁਰਾਣੀਆਂ ਪਿਕਚਰਾਂ ਨੇ, ਇਹਨਾਂ ਬਾਰੇ ਮੈਨੂੰ ਜਾਣਕਾਰੀ ਨਹੀਂ ਹੈਗੀ।